Navjot Sidhu ਦੇ ਉੱਤੇ ਹੁਣ ਸਿੱਧਾ ਸਿੱਧਾ ਵਾਰ ਹੈ। ਜਲੰਧਰ ਅੰਮ੍ਰਿਤਸਰ ਈਸਟ ਤੋਂ ਨਵਜੋਤ ਸਿੱਧੂ ਨੂੰ ਇੰਚਾਰਜ ਹਟਾ ਕੇ ਜਸਬੀਰ ਡਿੰਪਾ ਨੂੰ ਇਹ ਜ਼ਿੰਮੇਵਾਰੀ ਦੇ ਦਿੱਤੀ ਹੈ। ਤੁਹਾਨੂੰ ਯਾਦ ਹੋਏਗਾ, ਖਡੂਰ ਸਾਹਿਬ ਤੋਂ ਜਸਬੀਰ ਡਿੰਪਾ ਦੀ ਟਿਕਟ ਕੱਟੀ ਗਈ ਔਰ ਉਥੋਂ ਕੁਲਬੀਰ ਜ਼ੀਰਾ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ। ਹਾਲਾਂਕਿ ਉਹ ਸੈਕਿੰਡ ਨੰਬਰ ਦੇ ਉੱਤੇ ਰਹੇ ਆ, ਕਿਉਂਕਿ ਉੱਥੇ ਅੰਮ੍ਰਿਤਪਾਲ ਦੀ ਬੜੀ ਵੱਡੀ ਜਿੱਤ ਹੋਈ ਹੈ। ਪਰ ਹੁਣ ਆ ਜਿਹੜੀ ਇੱਕ ਲੈਟਰ ਤੁਹਾਨੂੰ ਦਿਖਾ ਰਹੇ ਆ, ਜਿਹੜੀ ਕਿ ਇੱਕ ਕਾਂਗਰਸ ਦੇ ਵੱਲੋਂ ਜਾਰੀ ਕੀਤੀ ਗਈ, ਅਮਰਿੰਦਰ Raja Warring ਪੰਜਾਬ ਪ੍ਰਧਾਨ ਕਾਂਗਰਸ, ਉਹਨਾਂ ਵੱਲੋਂ ਜਾਰੀ ਕੀਤੀ ਗਈ ਹੈ। ਨਵਜੋਤ ਸਿੱਧੂ ਦੇ ਉੱਤੇ ਇੱਕ ਬਹੁਤ ਵੱਡਾ ਹਮਲਾ, ਅੰਮ੍ਰਿਤਸਰ ਈਸਟ ਤੋਂ ਪਰਿਵਾਰ ਦੀ ਛੁੱਟੀ ਕਰ ਦਿੱਤੀ ਹੈ। ਤੁਹਾਨੂੰ ਯਾਦ ਹੋਏਗਾ, ਅੰਮ੍ਰਿਤਸਰ ਨਵਜੋਤ ਸਿੱਧੂ ਦੇ ਦੋ ਜਿਹੜੇ ਘਰ ਨੇ, ਇੱਕ ਅੰਮ੍ਰਿਤਸਰ ਦੇ ਵਿੱਚ ਹੈ, ਦੂਸਰਾ ਪਟਿਆਲਾ, ਔਰ ਅੰਮ੍ਰਿਤਸਰ ਈਸਟ ਤੋਂ ਲੜਦੇ ਰਹੇ ਨੇ ਔਰ ਇਸੇ ਇਸ ਸੀਟ ਤੋਂ ਇੰਚਾਰਜ ਵੀ ਸੀਗੇ। ਫਿਲਹਾਲ ਉਹਨਾਂ ਦੀ ਛੁੱਟੀ ਕਰ ਦਿੱਤੀ ਗਈ ਹੈ, ਉਹਨਾਂ ਦੀ ਜਗ੍ਹਾ ਜਸਬੀਰ ਡਿੰਪਾ ਨੂੰ ਇੰਚਾਰਜ ਲਾ ਦਿੱਤਾ ਹੈ। ਨਵਜੋਤ ਸਿੱਧੂ ਨੂੰ ਇੱਕ ਵਾਰ ਫਿਰ ਤੋਂ ਬਹੁਤ ਵੱਡਾ ਝਟਕਾ। ਤੁਹਾਨੂੰ ਯਾਦ ਹੋਏਗਾ, ਥੋੜੇ ਦਿਨ ਪਹਿਲਾਂ ਅਮਰਿੰਦਰ Raja Warring ਦਾ ਪਹਿਲਾ ਐਕਸ਼ਨ ਸੀਗਾ ਜਿੱਤਣ ਤੋਂ ਬਾਅਦ, ਜਦੋਂ ਕਿ ਉਹਨਾਂ ਨੇ ਜਿਹੜਾ ਆ ਬਰਨਾਲਾ ਵਾਲੀ ਰੈਲੀ ਕਰਾਈ ਜਿਨ੍ਹਾਂ ਨੇ ਸੀਗੀ, ਉਹਨਾਂ ਨੂੰ ਜਿਹੜਾ ਬਾਹਰ ਦਾ ਰਸਤਾ ਦਿਖਾ ਦਿੱਤਾ ਸੀਗਾ, ਯਾਨੀ ਕਿ ਸ਼ਮਸ਼ੇਰ ਸਿੰਘ ਬਰਾੜ ਨੂੰ ਜਿਹੜਾ ਆ ਬਾਹਰ ਦਾ ਰਸਤਾ ਦਿਖਾਇਆ ਸੀਗਾ, ਕਿਉਂਕਿ ਉਹਨਾਂ ਦੇ ਮੁੰਡੇ ਨੇ ਜਿਹੜਾ ਆ ਉਹਨਾਂ ਦੇ ਖਿਲਾਫ ਜਿਹੜਾ ਕਿ ਲੁਧਿਆਣੇ ਤੋਂ ਆਜ਼ਾਦ ਉਮੀਦਵਾਰ ਚੋਣ ਲੜੀ ਸੀਗੀ ਔਰ 43,000 ਵੋਟਾਂ ਲਈਆਂ ਸੀਗੀਆਂ। ਸੋ ਫਿਲਹਾਲ ਬਹੁਤ ਵੱਡੀ ਅਪਡੇਟ, ਨਵਜੋਤ ਸਿੱਧੂ ਨੂੰ ਬਾਹਰ ਦਾ ਰਸਤਾ ਦਿਖਾ ਦਿੱਤਾ ਆ ਜਲੰਧਰ ਈਸਟ ਤੋਂ। ਉਧਰ ਨਵਜੋਤ ਸਿੱਧੂ ਦੀ ਗੱਲ ਕੀਤੀ ਜਾਵੇ ਤਾਂ ਨਵਜੋਤ ਸਿੱਧੂ ਅੰਮ੍ਰਿਤਸਰ ਈਸਟ ਤੋਂ ਇੰਚਾਰਜ ਰਹੇ ਨੇ, ਪਰ ਹੁਣ ਫਿਲਹਾਲ ਅਮਰੀਕਾ ਦੇ ਵੱਡੇ ਟਾਵਰਾਂ ਦਾ ਨਜ਼ਾਰਾ ਲੈਂਦੇ ਨਜ਼ਰ ਆ ਰਹੇ ਨੇ, ਕਿਉਂਕਿ ਅਮਰੀਕਾ ਦੇ ਵਿੱਚ ਨੇ ਉਹ ਆਈਪੀਐਲ ਨੂੰ ਤੇ ਜਿਹੜਾ ਵਰਲਡ ਕੱਪ ਹੈ ਉਸ ਨੂੰ ਹੋਸਟ ਕਰ ਰਹੇ ਨੇ। ਫਿਲਹਾਲ ਬਹੁਤ ਵੱਡੀ ਅਪਡੇਟ, ਨਵਜੋਤ ਸਿੱਧੂ ਨੂੰ ਅੰਮ੍ਰਿਤਸਰ ਈਸਟ ਤੋਂ ਬਾਹਰ ਦਾ ਰਸਤਾ ਦਿਖਾਇਆ ਆ। Raja Warring ਲਗਾਤਾਰ ਸਿੱਧੇ ਤੇ ਅਸਿੱਧੇ ਤਰੀਕੇ ਦੇ ਨਾਲ ਨਵਜੋਤ ਸਿੱਧੂ ਦੇ ਉੱਤੇ ਵਾਰ ਕਰਦੇ ਨਜ਼ਰ ਆਉਂਦੇ ਨੇ। ਪਹਿਲਾਂ ਨਵਜੋਤ ਸਿੱਧੂ ਦੇ ਖੇਮੇ ਦੇ ਉੱਤੇ ਵਾਰ ਹੋਇਆ ਸੀਗਾ, ਜਿਨ੍ਹਾਂ ਨੇ ਸਿੱਧੂ ਦੀਆਂ ਰੈਲੀਆਂ ਕਰਾਈਆਂ ਸੀਗੀਆਂ, ਉਹਨਾਂ ਨੂੰ ਪਾਰਟੀ ਚੋਂ ਬਾਹਰ ਕੱਢਿਆ ਗਿਆ ਤੇ ਹੁਣ ਫਿਲਹਾਲ ਨਵਜੋਤ ਸਿੰਘ ਸਿੱਧੂ ਦੀ ਥਾਂ ਜਸਬੀਰ ਸਿੰਘ ਡਿੰਪਾ ਨੂੰ ਮਿਲੀ ਹੈ ਔਰ Raja Warring ਨੇ ਅਗਲਾ ਦਾਅ ਖੇਡਿਆ। ਹਾਲਾਂਕਿ ਇਸ ਜੇ ਇਹ ਲੈਟਰ ਦੀ ਗੱਲ ਕੀਤੀ ਜਾਵੇ, ਲੈਟਰ ਪਹਿਲਾਂ ਦੀ ਆ। ਤੁਹਾਨੂੰ ਯਾਦ ਹੋਏਗਾ, ਦਰਸ਼ਨ ਸਿੰਘ ਬਰਾੜ ਨੂੰ ਪਹਿਲਾਂ ਵੀ ਇਹ ਦਰਸ਼ਨ ਸਿੰਘ ਬਰਾੜ ਨੂੰ ਕੱਢ ਚੁੱਕੇ ਨੇ। ਕਮਲਜੀਤ ਬਰਾੜ ਉਹਨਾਂ ਦਾ ਮੁੰਡਾ ਆ, ਕਮਲਜੀਤ ਬਰਾੜ ਨੇ ਇਹਨਾਂ ਦੇ ਖਿਲਾਫ ਚੋਣ ਲੜੀ ਸੀਗੀ ਅੰਮ੍ਰਿਤਸਰ ਤੋਂ ਹੀ, ਉਹਨੂੰ ਕੱਢਿਆ। ਸਿੱਧੇ ਸਿੱਧੇ ਤੌਰ ਤੇ ਨਵਜੋਤ ਸਿੱਧੂ ਦੇ ਖੇਮੇ ਦੇ ਉੱਤੇ ਵੀ ਵਾਰ ਹੈ, ਨਵਜੋਤ ਸਿੱਧੂ ਦੇ ਉੱਤੇ ਵੀ ਹੁਣ ਵਾਰ ਹੈ, ਕਿਉਂਕਿ ਪਾਰਟੀ ਦੇ ਵਿੱਚ Raja Warring ਨੂੰ ਇੱਦਾਂ ਲੱਗਦਾ ਕਿ ਕੌਨਫੀਡੈਂਟ ਪੂਰਾ ਆ ਗਿਆ ਜਿੱਤਣ ਤੋਂ ਬਾਅਦ। ਹੁਣ ਲਗਾਤਾਰ ਨਵਜੋਤ ਸਿੱਧੂ ਦੇ ਉੱਤੇ ਦੂਸਰਾ ਵਾਰ ਹੈ ਇਹ। ਇਸ ਵਾਰ ਕੱਲ ਦਾ ਇਹ ਵਾਰ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋਣਾ ਸ਼ੁਰੂ ਹੋਇਆ। ਨਵਜੋਤ ਸਿੱਧੂ ਨੂੰ ਬਾਹਰ ਦਾ ਰਸਤਾ ਦਿਖਾਇਆ ਹੈ, ਯਾਨੀ ਕਿ ਅੰਮ੍ਰਿਤਸਰ ਤੋਂ ਛੁੱਟੀ ਕੀਤੀ ਹੈ ਸਿੱਧੂ ਪਰਿਵਾਰ ਦੀ, ਉਥੇ ਜਸਬੀਰ ਡਿੰਪਾ ਨੂੰ ਇੰਚਾਰਜ ਲਾ ਦਿੱਤਾ ਹੈ। ਨਵਜੋਤ ਸਿੱਧੂ ਫਿਲਹਾਲ ਜੇ ਦੱਸ ਦਵਾਂ ਤੁਹਾਨੂੰ ਮੈਂ, ਆਈਪੀਐਲ ਦੇ ਲਈ ਜਿਹੜਾ ਸੀਗੇ ਪਹਿਲਾਂ ਉਹ ਕਰ ਰਹੇ ਕਮੈਂਟਰੀ, ਪਰ ਹੁਣ T20 world cup ਜਿਹੜਾ USA ਦੇ ਵਿੱਚ ਹੋ ਰਿਹਾ ਉੱਥੇ ਮਸ਼ਰੂਫ ਨੇ। ਕੱਲ ਉਹਨਾਂ ਨੇ ਇੱਕ ਰੀਲ ਪਾਈ ਸੀਗੀ ਜਿੱਥੇ ਉਹ ਆਈਪੀਐਲ ਦੇ, ਮਾਫ ਕਰਨਾ, ਨਿਊਯਾਰਕ ਦੇ ਵੱਡੇ ਟਾਵਰਾਂ ਦਾ ਨਜ਼ਾਰਾ ਲੈ ਰਹੇ ਸੀਗੇ। ਪਰ ਇਸੇ ਵਿਚਾਲੇ ਹੁਣ ਇੱਕ ਵੱਡਾ ਐਕਸ਼ਨ ਹੈ, ਨਵਜੋਤ ਸਿੱਧੂ ਦੀ ਛੁੱਟੀ ਕੀਤੀ ਗਈ ਹੈ ਅੰਮ੍ਰਿਤਸਰ ਤੋਂ ਔਰ ਰਾਜਾ ਵੜਿੰਗ ਲੱਗਦਾ ਹੈ ਕਿ ਲਗਾਤਾਰ ਇਹ ਐਕਸ਼ਨ ਮੋਡ ਜਿਹੜਾ ਨਵਜੋਤ ਸਿੱਧੂ ਦੇ ਖਿਲਾਫ ਲੈਂਦੇ ਨਜ਼ਰ ਆਉਣਗੇ। ਰਾਜਾ ਵੜਿੰਗ ਨੇ ਇੱਕ ਹੋਰ ਵੱਡਾ ਐਕਸ਼ਨ ਲਿਆ ਆ। ਪਾਰਟੀ ਦੀ ਕਮਾਨ, ਯਾਨੀ ਕਿ ਪਾਰਟੀ ਦੀ ਆੜ, ਪਾਰਟੀ ਦੇ ਵੱਡੇ ਅਹੁਦੇਦਾਰ ਨੇ ਰਾਜਾ ਵੜਿੰਗ, ਉਹਨਾਂ ਨੇ ਇਸੇ ਅਹੁਦੇ ਦਾ ਫਾਇਦਾ ਲੈਂਦੇ ਹੋਏ ਅੰਮ੍ਰਿਤਸਰ ਤੋਂ ਛੁੱਟੀ ਕਰ ਦਿੱਤੀ ਹੈ। ਪਹਿਲਾਂ ਦਰਸ਼ਨ ਸਿੰਘ ਬਰਾੜ ਨੂੰ ਪਾਰਟੀ ਚੋਂ ਕੱਢਿਆ, ਉਹ ਦਰਸ਼ਨ ਸਿੰਘ ਬਰਾੜ ਮੋਗੇ ਵਾਲੀ ਰੈਲੀ ਵਾਲੇ ਦਰਸ਼ਨ ਸਿੰਘ ਬਰਾੜ ਤੇ ਉਹਨਾਂ ਦਾ ਬੇਟਾ ਕਮਲਜੀਤ ਬਰਾੜ, ਉਹਨਾਂ ਨੂੰ ਪਾਰਟੀ ਚੋਂ ਕੱਢਿਆ ਤੇ ਹੁਣ ਸਿੱਧਾ ਸਿੱਧਾ ਨਵਜੋਤ ਸਿੱਧੂ ਤੇ ਵਾਰ ਹੈ। ਨਵਜੋਤ ਸਿੱਧੂ ਦੀ ਅੰਮ੍ਰਿਤਸਰ ਈਸਟ ਤੋਂ ਛੁੱਟੀ ਕਰ ਦਿੱਤੀ ਹੈ, ਉੱਥੇ ਜਸਵੀਰ ਜਿੰਪਾ ਨੂੰ ਇਹ ਜ਼ਿੰਮੇਵਾਰੀ ਦੇ ਦਿੱਤੀ ਹੈ। ਸੋ ਲਗਾਤਾਰ ਇਦਾਂ ਲੱਗਦਾ ਹੈ ਕਿ ਹੁਣ ਸਭ ਕੁਝ ਠੀਕ ਨਹੀਂ ਹੈ। ਉਧਰ ਨਵਜੋਤ ਸਿੱਧੂ ਦਾ ਹਾਲੇ ਕੋਈ ਰਿਐਕਸ਼ਨ ਨਹੀਂ ਆਇਆ, ਉਹ ਅਮਰੀਕਾ ਦੇ ਵਿੱਚ ਨੇ। ਕੱਲ ਉਹਨਾਂ ਨੇ ਰੀਲ ਪਾਈ ਸੀਗੀ, T20 world cup ਦੇ ਲਈ ਉੱਥੇ ਗਏ ਹੋਏ ਨੇ ਔਰ ਫਿਲਹਾਲ ਨਵਜੋਤ ਸਿੱਧੂ ਦਾ ਇਦਾਂ ਲੱਗਦਾ ਕਿ ਸਿਆਸੀ ਕਰੀਅਰ ਕਾਂਗਰਸ ਦੇ ਵਿੱਚ ਕਿਤੇ ਨਾ ਕਿਤੇ ਹੁਣ ਇੱਕ ਪ੍ਰਸ਼ਨ ਦੇ ਘੇਰੇ ਦੇ ਵਿੱਚ ਆ ਰਿਹਾ ਕਿ ਕੀ ਪ੍ਰਸ਼ਨ ਦੇ ਘੇਰੇ ਦੇ ਵਿੱਚ ਹੈ, ਕਿਉਂਕਿ ਇਸ ਚੋਣਾਂ ਦੇ ਵਿੱਚ ਉਹਨਾਂ ਨੇ ਇੱਕ ਵੀ ਦਿਨ ਜਿਹੜਾ ਆ ਪਾਰਟੀ ਦੇ ਲਈ ਨਹੀਂ ਕੱਢਿਆ ਸੀਗਾ। ਪਾਰਟੀ ਨੇ ਬਹੁਤ ਵੱਡੀ ਲੀਡ ਹਾਸਲ ਕੀਤੀ ਹੈ ਪੰਜਾਬ ਦੇ ਵਿੱਚ, ਬਹੁਤ ਵੱਡੀਆਂ ਸੀਟਾਂ ਦੇ ਉੱਤੇ ਆਪਣਾ ਨਾਮ ਜਿਹੜਾ ਹੈ, ਚੰਡੀਗੜ੍ਹ ਸਮੇਤ ਉਹਨਾਂ ਕੋਲ ਇੱਕ ਸੀਟਾਂ ਆਈਆਂ ਨੇ। ਇਸੇ ਕਰਕੇ ਸ਼ਾਇਦ ਲੱਗਦਾ ਕਿ ਰਾਜਾ ਵੜਿੰਗ ਹੁਣ ਕੌਨਫੀਡੈਂਸ ਦੇ ਵਿੱਚ ਹੈ ਤੇ ਰਾਜਾ ਵੜਿੰਗ ਇਸ ਕੌਨਫੀਡੈਂਸ ਦਾ ਇਸਤੇਮਾਲ ਕਰ ਰਹੇ ਨੇ। ਨਵਜੋਤ ਸਿੱਧੂ ਦੇ ਉੱਤੇ ਸਿੱਧੇ ਸਿੱਧੇ ਹਮਲੇ ਨੇ। ਪਹਿਲਾਂ ਉਹਨਾਂ ਦੇ ਕਰੀਬੀ ਦਰਸ਼ਨ ਸਿੰਘ ਬਰਾੜ, ਜਿਨ੍ਹਾਂ ਨੇ ਮੋਗੇ ਵਾਲੀ ਰੈਲੀ ਕਰਾਈ ਸੀਗੀ, ਉਹਨਾਂ ਦਾ ਪਾਰਟੀ 'ਚ ਉਹਨਾਂ ਨੂੰ ਬਾਹਰ ਦਾ ਰਸਤਾ ਦਿਖਾਇਆ ਤੇ ਹੁਣ ਦੂਸਰੀ ਵਾਰ ਪਾਰਟੀ ਦੇ ਵਿੱਚੋਂ ਜੇ ਗੱਲ ਕੀਤੀ ਜਾਵੇ ਤਾਂ ਉਹਨਾਂ ਦੀ ਛੁੱਟੀ ਜਿਹੜੀ ਹੈ ਅੰਮ੍ਰਿਤਸਰ ਈਸਟ ਵਾਲੇ ਇਲਾਕੇ ਤੋਂ ਕਰ ਦਿੱਤੀ ਹੈ ਔਰ ਇਸ ਜਗ੍ਹਾ ਦੇ ਉੱਤੇ ਜਸਵੀਰ ਡਿੰਪਾ ਨੂੰ ਜ਼ਿੰਮੇਵਾਰੀ ਦੇ ਦਿੱਤੀ ਹੈ।